ਮਾਂ, ਐ ਨਾ ਕਰ, ਮੇਰਾ ਤਲਾਕ ਹੋ ਜੂ।
ਹੋ ਜੇ ਹੋ ਜੇ ਹੋਵੇ ਤੇਰਾ ਤਲਾਕ।
ਹਾਂ।
ਮੈਂ ਤੈਨੂੰ ਢਾਈ ਕਰੋੜ ਹੀ ਲੈ ਕੇ ਦਿੰਨੀ ਤੈਨੂੰ ਦੋਲੇ।
ਨਾ ਨਾ ਮਾਰਨਾ ਉਹ ਬੱਬੂ ਓਏ, ਜੇ ਮੇਰੇ ਚੱਪਲ ਵੱਜ ਗਈ ਤੇਰਾ ਤਲਾਕ ਹੋਊਗਾ।
ਕੱਟ। ਆ ਲੱਖ। ਮੈਂ ਭਾਂਡੇ ਤੇ ਲੱਗ ਗਈ ਤੇ ਉਹ ਤੇ ਪਤੰਦਰਨੀਆਂ ਨੂੰ ਪਾਣੀ ਕੌਣ ਪਿਆਊ?
ਬੀਬੀ, ਤੂੰ ਤਾਂ ਕਿਹਾ ਸੀਗਾ ਭਾਂਡੇ ਮਾਂਜਦੇ।
ਤੂੰ ਹੀ ਕਹੇ ਮੈਂ ਹੋਰ ਇਹ ਫੇਰ ਵੀ ਮਾਂਜੇ ਜਾਣਗੇ। ਲੈ ਨਾ ਨੂੰ ਕੇ ਨਾ ਤੌਲੀਏ ਵੀ ਨਹੀਂ ਸੁੱਕਣੇ ਪਾ ਕੇ ਜਾਂਦਾ, ਜਿੱਥੇ ਜੀ ਕਰਦਾ ਕਿ ਨਾ ਤਿੰਨ ਚਾਰ ਕਰ ਦੂਗਾ। ਇੱਕ ਨਾਲ ਨਹਾਉਂਦੇ ਹੁੰਦੇ ਨੇ ਕਿ ਤਿੰਨਾਂ ਨਾਲ ਨਹਾਉਂਦੇ ਹੁੰਦੇ ਨੇ? ਹੈ ਸਾਰਾ ਦਿਨ ਜਿੱਥੇ ਜੀ ਕਰਦਾ ਸਿੱਟ ਕੇ ਤੁਰ ਜਾਂਦਾ। ਪਤਾ ਨਹੀਂ ਉੱਥੇ ਦੋ ਅੱਖਰ ਪੜਦਾ ਕਿ ਨਹੀਂ ਪੜਦਾ। ਕਮਲੀ ਕਰ ਰੱਖੀਆਂ ਇਹਨਾਂ ਦੇ ਕੰਮਾਂ ਨੇ। ਸਾਰਾ ਦਿਨ ਇਹ ਨਹੀਂ ਮੁੱਕਦਾ ਕੰਜਰਖਾਨਾ। ਹਲੇ ਉਹ ਖੋਲੀਆਂ ਖੜੀਆਂ ਨੇ ਪਾਣੀ ਪਿਆਉਣ ਕੰਨੀ। ਕੋਈ ਕੰਮ ਨਹੀਂ ਕਰਦਾ। ਕਹਿੰਦੀ ਹੁੰਦੀ ਆ, ਭਾਈ ਇੰਨਾ ਕੁ ਕਰ ਜਿਆ ਕਰ, ਇੰਨਾ ਕੁ ਮੈਂ ਕਰ ਲਿਆ ਕਰੂੰਗੀ ਬਸ, ਪਰ ਉਹ ਨਹੀਂ ਲੋਟ ਆਉਂਦਾ। ਸਾਰਾ ਦਿਨ ਕਿ ਨਾ ਡੱਪ ਡੱਪ ਕਰਦਾ ਫਿਰਦਾ ਰਹੂਗਾ। ਹੈਂ, ਆਖਿਆ ਵੀ ਸੰਨੀ ਕਰ ਜਿਆ ਕਰ ਭਾਈ ਦੁਪਹਿਰ ਦੀ, ਹੈਂ ਵੀ ਬ- ਬੰਨ ਤਾਂ ਮੈਂ ਆਪੇ ਦਿਆ ਕਰੂੰ ਮੈਸਾਂ। ਨਾ, ਉਹ ਵੀ ਨਹੀਂ ਆਖੇ ਲੱਗਦਾ, ਪਤਾ ਨਹੀਂ ਕਿੱਧਰ ਤੁਰਿਆ ਫਿਰਦਾ ਰਹਿੰਦਾ। ਲੈ ਹੁਣ ਪਾਣੀ ਪਿਆਵਾਂ ਇਹਨਾਂ ਨੂੰ। ਬੱਠਲ ਹੁਣ ਬੱਠਲ ਲਿਆਉਣਾ ਪਊਗਾ। ਸਾਰਾ
ਤਾਂ ਕੀ ਬਰਾਟਾ ਜਿਹਾ ਕਰੀ ਜਾਂਦੀ ਐ?
ਮੈਂ ਕੰਮ ਨਹੀਂ ਕਰਦਾ ਭੋਰਾ, ਤੁਰਿਆ ਫਿਰਦਾ ਰਹਿੰਦਾ ਤੇ ਆ ਇਹਨਾਂ ਨੂੰ ਵੀ ਨੀ ਖੋਲੀਆਂ ਨੂੰ ਸਾਂਭਦਾ। ਹੁਣ ਕੱਲੀ ਜਣੀ ਨੂੰ ਔਖਾ ਹੋ ਜਾਂਦਾ ਇੰਨਾ ਕੰਮ ਕਰਨਾ।
ਤੇ ਗੱਭਰੂ ਔਰ ਵਿਆਹ ਵੂ ਕਰ ਦੇ ਉਹਦਾ, ਕੰਮ ਵਾਲੀ ਆ ਜੂਗੀ, ਸੋ ਹੋ ਜੂਗਾ ਤੈਨੂੰ।
ਵੇ ਐ ਕਿਵੇਂ ਵਿਆਹ ਲਾਂ? ਪੰਦਰਾਂ ਕਿੱਲੇ ਹੁੰਦੇ ਨੇ ਜ਼ਮੀਨ ਦੇ ਮੁੰਡੇ ਨੂੰ।
ਉਹ ਪੰਦਰਾਂ ਕਿੱਲੇ ਤਾਂ ਹੀ ਘੁਲੀ ਜਾਨੀ ਆ, ਪੰਦਰਾਂ ਕਿੱਲੇ ਕਹਿ ਦਿੰਨੀ ਐ।
ਕੋਈ ਚੱਜ ਦਾ ਘਰ ਅਮ, ਰਿਸ਼ਤਾ ਮਿਲੂਗਾ ਫੇਰ ਹੀ ਵਿਆਹ
ਜੇ ਲਏਂਗੀ ਫੇਰ ਹੀ ਹੋਊਗਾ। ਪੰਦਰਾਂ ਕਿੱਲਿਆਂ ਤੇ ਆ ਜਾਨੀ ਐ ਤੂੰ ਤਾਂ। ਇਧਰੋਂ ਆ ਉਮਰ ਟੱਪ ਜੂਗੀ, ਫਿਰ ਝਾਕੀ ਜਾਈ ਕਰੀ ਚੱਲੀ ਇੱਥੇ ਗੋਲਾ ਧੰਦਾ।
ਵੇ ਨਹੀਂ ਟੱਪਦੀ ਐ ਉਮਰ, ਕਿਵੇਂ ਟੱਪ ਜੂ? ਸੁੱਖ ਨਾਲ ਪੜਦਾ ਮੁੰਡਾ, ਹੈ ਪੜਿਆ ਲਿਖਿਆ ਹੈ। ਉਹ ਆਇਆ ਵੀ ਕਈ ਸਾਲ ਹੋ ਗਏ ਫਿਰਦੇ ਨੂੰ ਕਾਲਜ ਚ, ਪਤਾ ਨਹੀਂ ਪੜਦਾ ਕਿ ਉੱਥੇ ਹੀ ਮੁੜਿਆ ਆਉਂਦਾ ਹੈ।
ਓਏ ਤੂੰ ਵਿਆਹ ਲਾ ਤਾਈ, ਵਧੀਆ ਤੈਨੂੰ ਸੁੱਖ ਹੋ ਜੂਗਾ।
ਚੱਲ ਕੋਈ ਦੇਖਦੀ ਆ, ਜੋ ਕੋਈ ਚੱਜ ਦਾ ਰਿਸ਼ਤੇ ਦਾ ਅਹ ਰਿਸ਼ਤਾ ਆ ਜਾਊਗਾ ਫੇਰ ਹੀ ਵਿਆਹੂੰਗੀ, ਹੁਣ ਐਵੇਂ ਤਾਂ ਨਹੀਂ ਵਿਆਹ ਦੂੰਗੀ। ਕੋਈ ਘਰਾ ਲਾਣੇ ਘਰਾਣੇ ਦੀ ਧੀ ਆਊਗੀ ਫੇਰ ਵਿਆਹੂੰਗੀ ਬਾਈ, ਐ ਨਹੀਂ ਮੈਂ ਵਿਆਹੂੰਗੀ। ਐ ਦੇਖ ਪਰਖ ਕੇ।
ਤਾਈ ਤੇਰਾ ਵੀ ਇਰਾਦਾ ਨਹੀਂ
ਵੇ ਫੇਰ ਵੀ ਕੋਈ ਦੋ ਪੈਸੇ ਲਾਉਣ ਵਾਲਾ ਮਿਲੇ।
ਲਾਲਚਨ ਵਾਲੀ ਆ ਤੈਨੂੰ ਐ ਵੀ ਉਹ।
ਲਾਲਚ ਨਹੀਂ, ਹੁਣ ਗੱਡੀ ਤਾਂ ਅਗਲਾ ਦੇਊਗਾ ਹੀ ਘੱਟੋ ਘੱਟ।
ਉਹ ਗੱਡੀ ਨੂੰ ਤਾਂ ਤੇਰੇ ਕੋਲੇ ਅੱਗੇ ਤੋੜਾ।
ਨਹੀਂ, ਇੰਨਾ ਕੁ ਤਾਂ ਚਾਹੀਦਾ। ਫਿਰ ਤੇਰੇ ਵਰਗੀ ਮਿਹਣੇ ਮਾਰ ਕੇ ਜਾਇਆ ਕਰਨਗੇ ਵੀ ਤਾਈ ਮੁੰਡਾ ਆਈ ਵਿਆਹ ਲਿਆ, ਖਾਨੀ ਤਾਈ ਨੂੰ ਕੁਛ ਜੁੜਦਾ ਹੀ ਨਹੀਂ, ਖਾਨੀ ਤਾਈ ਕੋਲ ਕੁਛ ਹੈ ਹੀ ਨਹੀਂ ਸੀ, ਫਿਰ ਐ ਕਹੋਗੇ।
ਉਹ ਤਾਈ ਤੂੰ ਬਾਹਲਾ ਮੂੰਹ ਟੱਟਦੀ ਆ, ਮੂੰਹ ਨਾ ਟੱਡਿਆ ਕਰ ਬਾਹਲਾ।
ਵੇ ਨਹੀਂ ਟੱਟਦੀ, ਇੰਨਾ ਕਰ ਦਿੱਤੀ ਪੁੱਤ ਨੂੰ ਦੇਣਗੇ, ਮੈਂ ਕੀ ਕਰਨਾ ਹੈ? ਮੈਂ ਕੀ ਝੂਟੇ ਲੈਣੇ ਨੇ, ਉਹੀ ਜਾਇਆ ਕਰਨਗੇ।
ਕਰੀ ਗਈ ਚਾ ਇੰਨਾ ਉਮਰ ਟੱਪ ਜੂਗੀ ਫਿਰ ਝਾਕੀ
ਹਾਂ, ਉਮਰ ਕਿਹੜੀ ਟੱਪ ਜੂਗੀ?
ਬੁੜ ਬੁੜ।
ਵੇ ਚਾਹ ਬਣਾਉਣੀ ਆ, ਆ ਜਾ।
ਚਾਹ ਤਾਂ ਬਸ, ਮੈਂ ਤਾਂ ਆਈ ਆਇਆ ਸੀ, ਮਹਾ ਤਾਈ ਕੀ ਉਹ ਕਰੀ ਜਾਂਦੀ ਐ।
ਓ ਓ ਬੱਬੂ, ਉਹ ਬੈਠੀ ਆ ਤਾਈ ਤਾਂ। ਬਾਲੇ ਕੰਜੂਸ ਆ, ਇੰਨਾ ਬਹਾਨਾ ਮੇਰੇ ਸਾਹ ਕਹਿੰਦੇ ਆ ਟਰੈਕਟਰ ਜਾਂ ਵੇਚਦੇ ਅੱਜ ਬਕਾ ਕੇ ਛੱਡ, ਫੇਰ ਹੀ ਬਣਨਗੇ ਦੋ ਛੱਲੜ, ਐ ਤਾਂ ਨਹੀਂ ਬਣਦੇ।
ਇੱਥੇ ਆ ਗਈ, ਇੱਥੇ ਚੱਲ। ਉਹ ਕਿਹੜਾ ਖੜਕਾ ਕਰਦੀ ਹੈ, ਕਰਦੀ ਹੈ।
ਜਮਾ ਯਾਰ ਖਾ ਗਈ। ਤਾਏ ਵੇਲੇ ਦਾ ਤਾਏ ਨੇ ਲੈਤਾ ਸੀ ਪਹਿਲਾ ਟਰੈਕਟਰ ਇਹ। ਤਾਈ
ਵੇ ਕੀ ਹੈ, ਕਿੱਧਰ ਫਿਰਦਾ ਸੋਟੀਆਂ ਹੀ ਮਾਰਦਾ?
ਆ ਵੇਚ ਦੋ ਖੋਰ ਜਾ।
ਕਿਉਂ, ਕਾਹਤੋਂ ਵੇਚ ਦਈਏ? ਵੇ ਮੰਜੇ ਤੇ ਬਹਿ ਜਾ,
ਉਹ ਕੋਈ ਨਾ ਤਾਈ, ਇੱਥੇ ਠੀਕ ਆ ਮੈਂ ਤਾਂ
ਆਈ ਤਾਂ ਬਹਿ ਜਾ ਚੰਗਾ। ਪੱਥਰ ਜੇ ਤੇ ਐ ਕਿੱਥੋਂ ਬੈਠੇਗਾ?
ਬਹਿ ਜੂਗਾ ਤਾਈ, ਐਡੀ ਕਿਹੜੀ ਕਿੱਲ ਆ ਤਾਈ।
ਹੂੰ।
ਆ ਤਾਏ ਨੇ ਲੈਤਾ ਸੀ, ਕਬਾੜ ਹੋ ਰਿਹਾ, ਇਹਨੂੰ ਵੇਚੋ ਨਾ ਪਰਾਂ ਹੁਣ।
ਵੇ ਐ ਕਿਵੇਂ ਵੇਚ ਦਈਏ? ਤੇਰੇ ਤਾਏ ਦੀ ਨਿਸ਼ਾਨੀ ਐ, ਨਾਲੇ ਸਾਨੂੰ ਕੰਮ ਵਧੀਆ ਦੇਈ ਜਾਂਦਾ। ਸੀਰੀ ਪਾਲੀ ਸਾਡੇ ਖੇਤੀ ਕਰਦੇ ਨੇ, ਅਸੀਂ ਕਿਹੜਾ ਆਪ ਕਰਦੇ ਆ।
ਹੋ ਤਾਈ, ਨਿਸ਼ਾਨੀਆਂ ਤਾਂ ਤਾਈ ਦੀਆਂ ਪੰਜਾਹ ਨੇ ਤੁਹਾਡੇ ਘਰੇ। ਮੇਰੀ ਗੱਲ ਸੁਣ ਲੈ, ਹਰਿਆਣੇ ਦਾ ਨੰਬਰ ਆ ਇਹਦਾ, ਇਹ ਚੋਰੀ ਚੋਰੀ ਦਾ ਨਿਕਲਿਆ ਹੋਊ, ਇਹਦੀਆਂ ਕਿਹੜਾ ਕਾਪੀਆਂ ਕੂਪੀਆਂ। ਇਹ ਤਾਂ ਹੁਣ ਬੰਦਾ ਆਪਣਾ ਥਾਣੇਦਾਰ ਉਹਨੂੰ ਚਾਹੀਦਾ।
ਵੇ ਮੈਂ ਮਰ ਜਾ, ਇਹ ਪੰਜਾਹ ਸਾਲਾਂ ਦਾ ਟਰੈਕਟਰ ਆ ਸਾਡੇ ਕੋਲੇ। ਉਦੋਂ ਚੋਰੀਆਂ ਕਿਹੜੀਆਂ ਹੁੰਦੀਆਂ ਸੀ? ਚੋਰੀਆਂ ਤਾਂ ਹੁਣ ਹੁੰਦੀਆਂ ਨੇ ਟਰੈਕਟਰਾਂ ਦੀਆਂ, ਉਦੋਂ ਕੋਈ ਚੋਰੀਆਂ ਚੂਰੀਆਂ ਨਹੀਂ ਹੁੰਦੀਆਂ ਸੀ। ਉਦੋਂ ਤਾਂ ਸਹੀ ਵੇਚਦੇ ਸੀ, ਜਵਾਨਾਂ ਦੇ ਸਿਰ ਤੇ ਸੌਦੇ ਹੁੰਦੇ ਸੀ। ਹੈਂ, ਕੀ ਗੱਲਾਂ ਕਰਦਾ ਤੂੰ? ਜੇ ਕੋਈ ਕੰਮ ਆਇਆ ਤਾਂ ਉਹ ਦੱਸ, ਐਵੇਂ ਫਾਲਤੂ ਗੱਲਾਂ 'ਚ ਨਾ ਮੇਰਾ ਦਿਮਾਗ ਸ਼ੱਕ। ਮੈਂ ਤਾਂ ਅੱਗੇ ਮਸਾਂ ਕੰਮ ਕਰਕੇ ਬੈਠੀ ਆ, ਹੋਰ ਮੇਰਾ ਸਾਰਾ ਦਿਨ ਕੰਮ ਨਹੀਂ ਮੁੱਕਦਾ।
ਉਹ ਤਾਈ ਗੱਲ ਇਹ ਨਹੀਂ ਹੈਗੀ, ਇਹ ਗੱਲ ਨਹੀਂ ਤਾਈ, ਗੱਲ ਤਾਂ ਇਹ ਆ, ਪੰਦਰਾਂ ਕਿੱਲਿਆਂ ਦੀ ਤੂੰ ਮਾਲਕਣਾ, ਕੱਲਾ ਕੱਲਾ ਤੇਰੇ ਮੁੰਡਾ ਹੈ, ਜੌਨ ਡੀਅਰ ਹਰੇ ਰੰਗ ਦਾ ਟਰੈਕਟਰ ਹੋਵੇ ਤੁਹਾਡੇ ਕਿੰਨਾ ਸੋਹਣਾ ਲੱਗੇ ਨਾ, ਤੂੰ ਘਰ ਪਾਇਆ ਹੈ, ਸਾਰੇ ਪੈਸੇ ਤੂੰ ਰੱਖੀ ਜਾਂਦੀ ਆਪਦੇ ਕੋਲ, ਕੀ ਕੱਢੇਂਗੀ ਇਹਨਾਂ ਗੱਲਾਂ ਚੋਂ?
ਵੇ ਘਰ ਵੀ ਪਾ ਲਾਂਗੇ, ਜਦੋਂ ਕੋਈ ਮੁੰਡਾ ਕਿਸੇ ਨੌਕਰੀ ਨੌਕਰੀ ਤੇ ਲੱਗ ਗਿਆ, ਉਦੋਂ ਘਰ ਪਾ ਲਾਂਗੇ ਨਾ, ਚੰਗਾ ਰਿਸ਼ਤਾ ਲੈ ਲਾਂਗੇ। ਹੈਂ
ਉਹ ਤਾਈ ਨੌਕਰੀ ਨੌਕਰੀ ਤਾਂ ਉਹਨੇ ਕੀ ਲੱਗਣਾ, ਇੰਨਾ ਨਹੀਂ ਹੁਸ਼ਿਆਰ ਤੇਰਾ ਮੁੰਡਾ, ਮੈਨੂੰ ਪਤਾ ਪੜ੍ਹਾਈ ਚ ਕਰਨੀ ਤਾਂ ਉਹਨੇ ਖੇਤੀ ਆ।
ਵੇ ਸਿੱਧਾ ਬੋਲ, ਢਾਏ ਜਾਣਾ ਕੀ ਪਖਾਣੇ ਜੇ ਪਾਈ ਜਾਂਦੇ, ਤੇਰੇ ਚ ਬਾਜ ਨਹੀਂ? ਮੈਨੂੰ ਤਾਂ ਐ ਲੱਗਦਾ ਤੇਰਾ ਕੁਛ ਖਾਦਾ ਹੁੰਦਾ ਕਿ ਵਪਾਰੀਆਂ ਨਾਲ ਲੱਗ ਕੇ ਤੂੰ ਆਪ ਹੀ ਵਪਾਰੀ ਬਣ ਗਿਆ।
ਓਏ ਕਾਹਨੂੰ ਤਾਈ, ਲੈ ਸਿੱਧਾ ਬੋਲ ਪੈਣਾ, ਉਹ ਤਾਂ ਉਹੀ ਮੇਰਾ ਜੀ ਜਾ ਕਰਿਆ ਵੀ ਤੇਰੇ ਨਾਲ ਝੇੜ ਮਸ਼ਕਰੀ ਕਰਦਾ।
ਲੈ ਅੰਨਾ ਜਲਾਹਾ ਮਾਂ ਨਾ ਮਸ਼ਕਰੀਆਂ, ਮੇਰੇ ਮੈਂ ਕੀ ਤੇਰੀ ਭਰਜਾਈ ਲੱਗਦੀ ਆ ਮੈਂ ਮਸ਼ਕਰੀਆਂ ਨੂੰ?
ਹੋਏ ਉਹੀ ਤਾਈ ਮੰਨ ਜਾ ਕਰਿਆ ਤਾਂ ਬੋਲਣ ਲੱਗ ਗਿਆ ਏ। ਹੁਣ ਤੂੰ ਗੱਲ ਇੱਥੇ ਸੁਣ ਮੇਰੀ ਇੱਕ, ਤੇਰਾ ਮੁੰਡਾ ਤੈਨੂੰ ਪਹਿਲਾਂ ਵੀ ਦੱਸਿਆ ਨੌਕਰੀ ਨੌਕਰੀ ਵਾਲਾ ਨਹੀਂ, ਜੌਨ ਡੀਅਰ ਲੈ ਦੇ ਟਰੈਕਟਰ, ਉੱਤੇ ਜਦੋਂ ਖੇਤ ਜਾਇਆ ਕਰੂ ਨਾਲ ਦੀ ਨਾਲ ਪੜਕ ਦੇ ਨੇ ਰਿਸ਼ਤਾ ਕਰਾਊਂਗਾ।
ਹੂੰ, ਦੱਸ।
ਕਿਉਂ, ਰਿਸ਼ਤੇ ਰਿਸ਼ਤੇ ਵੀ ਕਰਾਉਂਦਾ ਵੀ ਤੂੰ?
ਵਾਹ, ਮੈਂ ਤਾਂ ਅੱਧਾ ਪਿੰਡ ਵਿਆਹ ਤਾ।
ਅੱਛਾ।
ਤੈਨੂੰ ਪਤਾ ਹੀ ਨਹੀਂ ਤਾਈ?
ਨਾ, ਮੈਨੂੰ ਤਾਂ ਕੋਈ ਪਤਾ ਨਹੀਂ, ਮੈਂ ਤਾਂ ਕਦੇ ਸੁਣਿਆ ਨਹੀਂ ਵੀ ਆ ਝੱਬੂ ਨੇ ਰਿਸ਼ਤਾ ਕਰਾਤਾ।
ਉਹ ਜੱਸਾ ਮੇਰਾ ਨਾਮ, ਚੱਬੂ ਚੁੱਬੂ ਜਾਣਾ ਕਿਹਾ ਕਰ।
ਮੈਂ ਛੋਟੇ ਹੁੰਦੇ ਦਾ ਤਾਂ ਝੱਬੂ ਹੀ ਸੀ, ਕੀ ਹੋ ਗਿਆ ਜੇ ਹੁਣ ਲੋਕ ਤੈਨੂੰ ਜੱਸਾ ਕਹਿਣ ਲੱਗ ਗਏ? ਐਂ ਦੱਸ ਪਹਿਲਾਂ, ਚਾਹ ਪੀਣੀ ਹੈ, ਲਿਆਵਾਂ ਕਰਕੇ?
ਚਾਚੂ ਤਾਂ ਰਹਿਣ ਦੇ ਤਾਈ, ਗੱਲ ਸੁਣੋ ਰਿਸ਼ਤੇ ਦੀ।
ਹੂੰ ਹੂੰ
ਕੁੜੀ ਆ ਬਾਲੀ ਸੋਹਣੀ, ਕੋਇਲ ਵਰਗੀ ਆਵਾਜ਼ ਆ, ਹੈ ਨੀਲੀਆਂ ਨੀਲੀਆਂ ਅੱਖਾਂ ਨੇ, ਗੋਰਾ ਗੋਰਾ ਰੰਗ ਆ।
ਹੂੰ। ਬਸ ਸਿੱਧਾ ਦੱਸ ਤੂੰ, ਮੈਂ ਅੱਖਾਂ ਤੋਂ ਤੇ ਨੀਲੀਆਂ ਤੋਂ ਤੇ ਗੋਰੇ ਰੰਗ ਤੋਂ ਕੀ ਲੈਣਾ, ਦੇਣ ਲੈਣ ਦੀ ਗੱਲ ਕਰ।
ਤੇ ਲੈਣ ਤਾਂ ਠੀਕ ਹੀ ਆ, ਘਰੋਂ ਬਾਹਲਾ ਤਾਂ ਨਹੀਂ ਦੇ ਸਕਦੇ।
ਨਾ ਨਾ, ਫੇਰ ਰਿਸ਼ਤਾ ਨਹੀਂ ਮੈਂ ਲੈਂਦੀ। ਮੈਂ ਤਾਂ ਘੱਟੋ ਘੱਟ ਤੀਹ ਲੱਖ ਰੁਪਇਆ ਲਵਾਂ, ਕਿੱਲੇ ਮੰਗਰ ਦੋ ਲੱਖ ਰੁਪਇਆ।
ਫਿਰ ਇੱਕ ਹੋਰ ਆ ਤਾਈ,
ਹੂੰ
ਸ਼ਹਿਰ ਚ ਆ ਮਾਨਸਾ ਤੋਂ, ਉੱਥੀ ਬਹਾਨਾ, ਕੱਲੀ ਕੁੜੀ ਆ, ਪਰ ਰੰਗ ਪੱਕਾ
ਹੂੰ ਹੂੰ ਅੱਛਾ। ਬੇ ਰੰਗਾਂ ਰੁੰਗਾਂ ਚ ਕੀ ਪਿਆ ਹੈ?
ਤੇ ਥੋੜਾ ਜਿਹਾ ਵਜਨ ਦੀ ਭਾਰੀ ਆ।
ਹੂੰ, ਚੱਲੂ, ਸਭ ਕੁਛ ਚੱਲੂ।
ਪੱਕੀ ਗੱਲ ਆ?
ਹੂੰ।
ਤੇ ਰੁਪਈਆ ਤੈਨੂੰ ਤੀਹ ਲੈ, ਚਾਲੀ ਲੈ, ਪੰਜਾਹ ਲੈ, ਸਾਰਾ ਤੇਰੇ ਮੁੰਡੇ ਦਾ ਹੀ ਆ।
ਅੱਛਾ।
ਹਾਂ।
ਬੰਦੇ ਦੱਸ ਦੇ ਥੋੜੇ ਜਿਹੇ ਵਧੀਆ, ਕੌਣ ਕੌਣ ਹੈ?
ਬਾ ਕੋਈ ਨਹੀਂ ਹੈਗਾ, ਬਾ ਮਿਲੇਗਾ ਇੱਕ ਪਿਓ ਹੀ ਆ ਕੱਲਾ।
ਮਾਂ ਹੀ ਨੀ?
ਨਾ ਨਾ, ਨਿਬੜਿਆ ਹੋਇਆ ਕੰਮ ਸਾਰਾ।
ਚੱਲ ਦੇਖ ਲਾਂਗੇ ਫਿਰ, ਦੇਖ ਲਾਂਗੇ।
ਚੱਲ ਫਿਰ ਤੇਰੇ ਮੁੰਡੇ- ਗੱਲ ਕਰਾਈ ਤੇਰੇ ਮੁੰਡੇ ਨਾਲ ਪਹਿਲਾਂ, ਕਿਉਂ ਮੈਂ ਉਹ ਵਿਚੋਲਿਆਂ ਚੋਂ ਨਹੀਂ ਹੈਗਾ ਜਿਹੜਾ ਉਹ ਕਰਾਂ ਵੀ ਤੇਰੇ ਨਾਲ ਗੱਲ ਕਰਕੇ ਫਾਈਨਲ ਕਰਦਾ। ਮੈਂ ਤਾਂ ਤੇਰੇ ਮੁੰਡੇ ਦੀ ਵੀ ਸੁਣੂਗਾ।
ਮੈਂ ਮੁੰਡੇ ਦੀ ਸੁਣ ਲਈ, ਮੁੰਡਾ ਕਿਵੇਂ ਇੱਥੋਂ ਬਾਹਰ ਹੈ? ਜਿਹੜਾ ਕੁਛ ਮੈਂ ਕਹੂੰਗੀ, ਜਿਵੇਂ ਕਹੂੰਗੀ, ਉਹ ਮੈਂ ਜ਼ਿਕਰ ਕਰੂ। ਮੁੰਡਾ, ਮੁੰਡੇ ਦੀ ਕੀ ਤਾਕਤ ਹੈ ਵੀ ਮੇਰੇ ਅਮ, ਜ਼ਬਾਨ ਇੱਧਰ ਤੋਂ ਇੱਧਰ ਕਰ ਦੇ।
ਉਹ ਤਾਂ ਤੇਰੀ ਗੱਲ ਠੀਕ ਹੈ, ਮੈਂ ਹੱਥ ਨੇ ਆਉਂਗਾ ਫਿਰ, ਮੁੰਡੇ ਨਾਲ ਕਰ ਲਈ ਰਹਿ, ਫਿਰ ਮੈਂ ਬਾਹਲਾ ਟਾਈਮ ਨਹੀਂ ਲਾਉਂਦਾ ਤੇ ਰੁਪਈਆ ਲੱਖ ਲਊ।
ਲੈ ਲਈ, ਜੇ ਪੰਜਾਹ ਲੱਖ ਦਵਾਵੇਂਗਾ ਲੱਖ ਦੇ ਦੂੰ।
ਹਾਂ, ਨਾ ਮੈਂ ਕੜਾ ਨਾ ਛਾਂਪ ਨਾ ਕੋਈ ਆਹ ਸੂਟ ਕੱਪਾ ਕੁਛ ਨਹੀਂ ਲੈਂਦਾ, ਮੈਂ ਤਾਂ ਸਿੱਧਾ ਨੂੰ ਫੁੱਕਾ ਗੱਲ ਕਰਦਾ ਲੱਖ ਰੁਪਈਏ ਦੀ।
ਠੀਕ ਹੈ, ਲੈ ਲਈ। ਤੂੰ ਹੁਣ ਦੱਸ, ਚਾਹ ਪੀਣੀ ਹੈ ਕਿ ਗੱਲਾਂ ਚ ਹੀ ਸਾਰ ਗਿਆ ਸਾਰਾ ਕੁਛ?
ਬਸ ਜਮਾ ਰੱਜੇ ਤੇ ਆਇਆ ਜਾਣਾ ਤਾਂ। ਚੱਲ ਫਿਰ ਆਉਂਗਾ ਹੱਥ ਨੇ, ਕਰ ਲਈ ਮੁੰਡੇ ਨਾਲ ਰਹਿ ਤੇ ਇਹ ਵੀ ਕਰ ਲਈ ਰਹਿ।
ਚੰਗਾ ਕਰ ਲਈ।
ਫਿਰ ਇਹ ਜਿਹੜਾ ਪੰਜਾਹ ਲੱਖ ਲਾਊ ਆ ਟਰੈਕਟਰ ਨੂੰ ਦੇਖ ਕੇ ਥੋੜੀ ਲਾਊ, ਨਵਾਂ ਦਵਾ ਦੂੰ।
ਨਾ, ਅਸੀਂ ਅਸੀਂ ਲਈ ਟਰੈਕਟਰ ਲਵਾਂਗੇ ਅਗਲੇ ਤੋਂ।
ਉਹ ਮੇਰੀ ਜੌਨ ਡੀਅਰ ਵਾਲੇ ਨੇ ਪੂਰੀ ਲਿਆ ਜਾ, ਪੈਸੇ ਪੂਸੇ ਜਦੋਂ ਮਰਜ਼ੀ ਦੇ ਦੋ, ਹੁਣ ਕਾ ਲਿਆਉਂਗਾ, ਕਰ ਲਈ ਰਹਿ।
ਹੂੰ ਚੰਗਾ।
ਹਾਂ।
ਹੂੰ। ਪਤਾ ਨਹੀਂ ਪੱਲੇ ਹੈ ਕੁਛ, ਪਤਾ ਨਹੀਂ ਨਾ, ਗੱਲਾਂ ਤਾਂ ਏਡੇ ਏਡੀਆਂ ਮਾਰ ਗਿਆ। ਊਂ ਤਾਂ ਬਸੰਤ ਕੁਰੇ ਗੱਲ ਤਾਂ ਠੀਕ ਹੈ, ਲੈ ਲਈਏ। ਕੀ ਪੱਕਾ ਰੰਗ ਕੀ ਕਹਿੰਦਾ, ਆਪੇ ਗੋਰੀ ਹੋ ਜੂ ਆ ਕੇ ਘਰੇ। ਲੈ ਲਾ ਇਸ ਤਾਂ ਤੂੰ, ਜ਼ਮੀਨ ਕਿਹੜਾ ਸ਼ਹਿਰ ਦੀ ਧਰੀ ਪਈ ਹੈ? ਹੈਂ, ਚੱਲ ਪੁੱਛਦੀ ਆ ਮੁੰਡੇ ਨੂੰ।
ਮਾਂ ਬਣਾ ਲਈ ਰੋਟੀ?
ਵੇ ਰੋਟੀ ਤਾਂ ਬਣਾ ਲਈ, ਮੈਨੂੰ ਐਂ ਦੱਸ, ਪਹਿਲਾਂ ਤਾਂ ਤੜਕੇ ਚਿੱਟੇ ਪਾ ਕੇ ਕੱਢ ਮੈਂ ਜੋੜੇ ਪਾ ਕੇ ਤੂੰ ਕਿੱਥੇ ਗਿਆ ਸੀ? ਅੱਜ ਕਾਲਜ ਤਾਂ ਛੁੱਟੀ ਸੀਗੀ।
ਉਹ ਮਾਂ ਆਇਆ, ਮੇਰੇ ਦੋਸਤ ਦੀ ਮਾਂ ਮਰ ਗਈ ਸੀ।
ਤੇ ਫਿਰ ਦੱਸ ਨੀ ਮੈਂ ਘਰੇ।
ਉਹ ਦੱਸਣਾ ਨੀ, ਉਹ ਇੱਥੋਂ ਚੜਾ ਕੇ ਲੈ ਗਿਆ ਮੈਨੂੰ ਬਾਹਰ ਮੂਹਰੀ, ਮੈਂ ਉੱਥੇ ਹੀ ਖੜਾ ਸੀ।
ਫਿਰ ਰੋਟੀਆਂ ਉੱਥੇ ਖਾ ਕੇ ਨਹੀਂ ਆਇਆ ਭੋਗ ਤੇ?
ਕਿੱਥੋਂ ਆਇਆ, ਕਹਿਰ ਦੀ ਮੌਤ ਹੋਈ ਆ, ਉੱਥੇ ਰੋਟੀ ਖਾਂਦੇ ਸੋਹਣੇ ਲੱਗਦੇ ਮਾਂ।
ਬਈ ਚੱਲ ਚੰਗਾ, ਤੂੰ ਮ- ਮੇਰੀ ਗੱਲ ਸੁਣ, ਮਾੜਾ ਮੋਟਾ ਕੰਮ ਕਰ ਲਿਆ ਕਰ ਨਾਲ, ਕੱਲੀ ਪੜ੍ਹਾਈ ਪੜ੍ਹਾਈ ਚ ਨਾ ਰਹਿ। ਮੈਨੂੰ ਤਾਂ ਦੀਂਦਾ ਨੀ ਵੀ ਤੂੰ ਪੜ੍ਹਦਾ ਪੁੜਦਾ ਕੁਛ ਹੈਗਾ ਕਿ ਐਡਾ ਸਾਰਾ ਹੋ ਰਿਹਾ, ਉੱਥੇ ਹੀ ਫਿਰਦਾ ਦਸ ਸਾਲਾਂ ਦਾ ਕਾਲਜ ਚ ਹੀ ਭੌਂਕਦਾ।
ਪੜ੍ਹੀ ਆ ਨਾ ਮਾਂ, ਆਇਆ ਕੋਰਸ ਵੱਡੇ ਆ ਨਾ ਇਹ।
ਆਹ ਵੱਡੇ ਕੋਰਸ, ਤੂੰ ਕੀ ਹੁਣ ਡੀਸੀ ਲੱਗ ਜਾਏਗਾ? ਛੱਡ ਦੇ ਖੜਾ ਵੀ ਆਹ ਜ਼ਮੀਨ ਸਾਂਭ ਲਾ, ਸੀਰੀਆਂ ਪਾਲਣਾ ਦੇ ਹੱਥ ਦੇ ਰੱਖੀ ਐ।
ਮੈਂ ਮੈਥੋਂ ਨਹੀਂ ਹੁੰਦੀ ਹੁੰਦੀ ਖੇਤੀ ਖੂਤੀ।
ਕਿਉਂ ਖੇਤੀ ਕਿਉਂ ਨਹੀਂ ਹੁੰਦੀ?
ਨਾ, ਫਿਰ ਮੈਨੂੰ ਪੜਾਉਣਾ ਨਹੀਂ ਸੀ ਜੇ ਖੇਤੀ ਕਰਾਉਣੀ ਸੀ ਮਾਂ।
ਨਹੀਂ ਚੱਲ ਛੱਡ ਪਰਾਂ, ਮੈਥੋਂ ਨੀ ਭਰਾਵਾ ਹੁਣ ਕੰਮ ਹੁੰਦਾ ਹੁੰਦਾ ਮੈਥੋਂ ਵੀ ਨੀ ਕੰਮ, ਨਾ ਤੂੰ ਪਸ਼ੂ ਸਾਂਭੇ, ਨਾ ਤੂੰ ਰੋਟੀ ਟੁੱਕ ਦਾ ਕੋਈ ਮਾੜਾ ਮੋਟਾ ਹੱਥ ਵਟਾਵੇਂ, ਤੇ ਨਾ ਉਹ ਕੋਈ ਗੋਹੇ ਕੂੜੇ ਵਾਲੀ ਲੱਗਦੀ ਐ। ਮੈਂ ਤਾਂ ਮਸਾਂ ਹੁਣ ਕਰਕੇ ਆ, ਹੁਣ ਮਸਾਂ ਬੈਠੀ ਆ ਸਾਰਾ ਧੰਦਾ ਫੂਕ ਕੇ।
ਉਹ ਤਾਂ ਕਰਨੀ ਪਊ ਹਾਂ ਮਾਂ ਇਹਦਾ।
ਕਿਉਂ ਕਰਨ ਮੈਨੂੰ ਤੂੰ ਵਿਆਹ ਕਰਾ ਲੈ ਹੁਣ ਫੇਰ।
ਵਿਆਹ ਨੂੰ ਅਜੇ ਮੇਰੀ ਉਮਰ ਕੀ ਆ?
ਬੇ ਉਹ ਆਇਆ ਸੀ ਝੱਬੂ, ਝੱਬੂ ਕਹਿੰਦਾ ਮੈਂ ਤੁਹਾਡੇ ਮੁੰਡੇ ਨੂੰ ਰਿਸ਼ਤਾ ਕਰਾ ਦਾਂ।
ਹੂੰ। ਮੈਂ ਮੂੰਹ ਨੀ ਮਾਂ ਜੇ ਰਿਸ਼ਤਾ ਰੁਸ਼ਤਾ ਲੈਂਦਾ ਜੀ।
ਕਿਉਂ ਲੈ ਲਾਵੇ, ਪੰਜਾਹ ਲੱਖ ਰੁਪਇਆ ਲਾ ਦੇਣਗੇ।
ਮ- ਮੈਨੂੰ ਪਹਿਲੀ ਮਤਨਾ ਗਾ, ਹੁਣ ਤਾਂ ਮੇਰੀ ਐ- ਇਹੀ ਜ਼ਿੰਦਗੀ ਹੈ, ਵਧੀਆ ਨਜ਼ਾਰੇ ਲੈ।
ਲੈ ਅੱਡਾ ਹੋਰ ਤੀਹ ਸਾਲਾਂ ਦਾ ਹੋਣ ਵਾਲਾ ਢੇਕਾ ਐ ਇਸ਼ਕ ਦੀ ਜ਼ਿੰਦਗੀ ਦਾ।
ਕੋਈ ਗੱਲ ਤੀਹ ਸਾਲ ਦੀ ਹੋਇਆਗਾ, ਪੰਜਾਹ ਸਾਲ ਦਾ ਤਾਂ ਨਹੀਂ ਹੋਇਆ ਮਾਂ।
ਪੰਜਾਹ ਸਾਲ ਪੰਜਾਹ ਸਾਲਾਂ ਦਾ ਕਰਾਵੇਂਗਾ ਹੁਣ ਵਿਆਹ ਤੂੰ?
ਮੈਂ ਆਪੇ ਕਰਾ ਲੂੰਗਾ ਬਸ ਜਦੋਂ ਲੋਟ ਆਇਆ।
ਆਹ ਲੋਟ ਆਇਆ। ਨਹੀਂ ਮੇਰੀ ਗੱਲ ਸੁਣ, ਵਧੀਆ ਸਾਰਾ ਦੇਣ ਲੈਣ ਵਧੀਆ ਦੇਣਗੇ।
ਤੂੰ ਤਾਂ ਮੈਂ ਦਾਜ ਨੂੰ ਮੂੰਹ ਅੱਡ ਲੈਨੀ ਆ ਵੀ ਪੰਜਾਹ।
ਤੇ ਹੁਣ ਅੱਗਣਾ ਹੀ ਹੈ।
ਹਾਂ, ਦਾਜ ਨੂੰ ਦਾਜ ਸਿਰ ਚ ਮਾਰਨਾ।
ਹਾਂ ਪੰਦਰਾਂ ਕਿੱਲੇ ਹੁੰਦੇ ਨੇ ਕਿ ਥੋੜੇ ਆਉਂਦੇ ਨੇ?
ਆਉਂਦੇ ਹੁਣ ਪੰਦਰਾਂ ਕਿੱਲੇ, ਮੈਂ ਢੂਹੀ ਮਾਰਦਾ ਪੰਦਰਾਂ ਕਿੱਲਿਆਂ ਦੀ। ਆਪਦੇ ਕੋਲ ਸੁੱਖ ਨਾ ਹੈਗੇ ਆਪਣੇ ਕੋਲ।
ਵੀ ਆਪ ਨੂੰ ਕਹਿੰਦੇ ਵੀ ਪੰਦਰਾਂ ਕਿੱਲੇ ਹੁੰਦੇ, ਦਾਜ ਤਾਂ ਲਵਾਂਗੀ।
ਹਾਂ, ਦਾਜ ਲਵਾਂਗੇ।
ਉਹ ਉਹ ਤਾਂ ਮਾਨਸਾ ਤੋਂ ਨਾ ਅਮ, ਰਿਸ਼ਤਾ ਕਹਿੰਦੇ ਨੇ, ਸ਼ਹਿਰੀ ਜ਼ਮੀਨ ਹੈ, ਕੱਲੀ ਕੁੜੀ ਹੀ ਹੈ ਪਿਓਤੀ, ਆਪਾਂ ਲੈ ਲੈਣੇ ਰਿਸ਼ਤਾ।
ਅੱਜ ਮੈਂ ਲੁੱਟ ਕੇ ਲੈ ਜੂ ਸਾਰਾ ਕੁਝ ਮਾਂ, ਤੈਨੂੰ ਪਤਾ ਨਹੀਂ ਅੱਜ ਕੱਲ੍ਹ ਠੱਗੀਆਂ ਠੋਰੀਆਂ ਬਾਹਲੀਆਂ ਹੋਈ ਜਾਂਦੀਆਂ।
ਕਿਉਂ ਨਹੀਂ ਠੱਗੀਆਂ ਠੋਰੀਆਂ, ਸਾਰਾ ਨੇੜੇ ਤਾਂ ਹੈਗਾ, ਆਪਾਂ ਸਾਰਾ ਪਤਾ ਕਰ ਲਾਂਗੇ ਪਹਿਲਾਂ।
ਪਤਾ ਕਰਨ ਨੂੰ ਆਪਾਂ ਬਾਹਲੇ ਵੱਡੇ ਆ ਨਾ ਉਹ।
ਵੀ ਤੂੰ ਉਹਦੇ ਨਾਲ ਗੱਲ ਤਾਂ ਕਰ ਲਾ।
ਮੈਂ ਮਾਂ ਤੈਨੂੰ ਦੱਸਤੀ ਗੱਲ, ਮੈਂ ਰਿਸ਼ਤਾ ਜੇ ਲੈਂਦਾ ਨਹੀਂ ਹੈਗਾ।
ਤੇ ਹੋਰ ਫਿਰ ਕੰਮ ਮੈਥੋਂ ਵੀ ਨਹੀਂ ਹੁੰਦਾ, ਜਾ ਆਈ ਰਾਹ ਸਹੀ।
ਆ ਰੱਖ ਲੈ ਕੋਈ ਬੁੜੀ ਰੱਖ ਲੈ ਨੌਕਰਾਣੀ ਕੀ ਰੱਖ ਲੈ ਘਰੇ, ਪੰਦਰਾਂ ਸੌ ਦੇ ਦਿਆ ਕਰਾਂਗੇ,
ਹੋਰ ਨਕਰਾਣੀ ਰੱਖ ਲਾ, ਇੱਥੇ ਤੇਰੇ ਪਿਓ ਦੀਆਂ ਛੱਡੀਆਂ ਨੇ ਨਕਰਾਣੀਆਂ। ਹਾਂ ਪੰਦਰਾਂ ਸੌ ਦੇ ਦਿਆ ਕਰੂ ਮੈਂ, ਤੂੰ ਆਪਦੀ ਜੇਬ ਚੋਂ ਦੇਣਾ, ਜਾਣਗੇ ਤਾਂ ਮੇਰੇ ਹੀ ਪੈਸੇ।
ਫਿਰ ਮੈਂ ਨਾਲ ਲੈ ਕੇ ਜਾਵਾਂਗੇ ਪੈਸੇ ਨੂੰ।
ਨਾਲ ਲੈ ਕੇ ਜਾਵਾਂਗੇ ਨਾਲੇ ਹੋਰ। ਚੱਲ ਚੰਗਾ, ਉੱਥੇ ਪਈਆਂ ਨੇ, ਖਾ ਲਾ ਰੋਟੀਆਂ, ਝੁਲਸ ਲਾ।
ਪੁਲਿਸ ਨਾਲੇ ਹੋਰ ਚੰਗੀ ਸ਼ਾਬਾਸ਼ ਤੈਨੂੰ।
ਹਾਂ ਚੰਗੀ ਸ਼ਾਬਾਸ਼, ਤੜਕੇ ਆਪ ਤਾਂ ਨਿਕਲ ਜਾਂਦਾ, ਸਾਰਾ ਦਿਨ ਕੰਮ ਨੂੰ ਮੱਥਾ ਮੈਂ ਮਾਰਦੀ ਰਹਿੰਦੀ ਹਾਂ। ਲੈ ਹੈਂ, ਉਹ ਮੈਂ ਤਾਂ ਰਿਸ਼ਤਾ ਹੀ ਨਹੀਂ ਲੈਂਦਾ। ਹੋਰ ਤੂੰ ਦੱਸ ਕਿਹੜੀ ਹੂਰ ਪਰੀ ਲਿਆਵੇਂਗਾ?
ਵੇ ਖਾ ਕੇ ਟੁਕੜੇ ਫੇਰ ਤੁਰ ਪਿਆ ਬਾਹਰ ਨੂੰ। ਹੈਂ,
ਕੰਮ ਜਾਂਦਾ ਮੈਂ, ਪਿੱਛੋਂ ਨਹੀਂ ਬੋਲ ਮਾਰਦੇ ਹੁੰਦੇ।
ਕੰਮ ਜਾਣਾ ਤੂੰ?
ਹਾਂ, ਤੂੰ ਤਾਂ ਚੱਤੋ ਪਰ ਵਿਆਹ ਵਿਆਹ ਲਾ ਰੱਖੀ ਐ।
ਵੇ ਚੰਗਾ, ਮੈਂ ਕੰਮ ਫੇਰ ਜਾਈ, ਪਹਿਲੇ ਉਹਨਾਂ ਨੂੰ ਪਸ਼ੂਆਂ ਨੂੰ ਸੰਨੀ ਪਾ ਜਾ।
ਮੈਥੋਂ ਨਹੀਂ ਸਮਝਦੇ ਪਸ਼ੂ।
ਲੈ ਕੇ ਮੈਥੋਂ ਨਹੀਂ ਸਾਂਭੇ ਜਾਂਦੇ। ਦੁੱਧ ਪੀਣ ਨੂੰ ਕਿਵੇਂ ਐ? ਉਹ ਤਾਂ ਦੁੱਧ ਵੀ ਚਾਹੀਦੀ ਐ, ਦਹੀਂ ਵੀ ਚਾਹੀਦੀ ਐ ਤੈਨੂੰ। ਇਹ ਮੁੰਡੇ ਜਿਹੇ ਦਾ ਪਤਾ ਨਹੀਂ ਕੀ ਬਣੂਗਾ।
ਬੇਬੇ ਦਾ ਸਰੀ ਪਿਆ, ਚੱਤੋ ਪਰ ਵਿਆਹ ਵਿਆਹ ਕਰਦੀ ਰਹਿੰਦੀ ਏ। ਆ ਆਉਂਦਾ ਟੇਢਾ ਜਾ।
ਚੋਲੇ ਦੀ ਲਾਉਂਦੇ ਫਿਰਦੇ ਕੁੱਕਰ ਤੇ ਸੁੱਚਾ ਜੀ।
ਹਲ ਖੜ।
ਹੋ ਕਿਵੇਂ ਆ ਪੁੱਤ? ਆ ਛੋਟੇ ਭਾਈ।
ਤੇ ਤੇ ਛੋਟਾ ਭਾਈ ਤਾਂ ਠੀਕ ਹੈ, ਮੈਂ ਮੈਂ ਨਜ਼ਾਰੇ ਲੈਂਦਾ, ਤੈਨੂੰ ਮਾੜਾ ਲੱਗਦਾ?
ਹਾਂ, ਉਹ ਕੀ ਹੋ ਗਿਆ? ਮੈਂ ਕੀ ਕਿਹਾ?
ਆ ਸਾਡੇ ਘਰੇ ਕੀ ਕਰਨ ਗਏ ਤੜਕੇ ਚ?
ਓਏ ਉਹ ਤਾਂ ਤੈਨੂੰ ਰਿਸ਼ਤਾ ਕਰਾਉਣਾ, ਹੁਣ ਤੇਰੀ ਉਮਰ ਹੋ ਗਈ।
ਮੇਰੀ ਗੱਲ ਸੁਣ, ਮੈਨੂੰ ਸਭ ਕੁਝ ਪਤਾ, ਮੇਰੀ ਉਮਰ ਹੋ ਗਈ, ਮੈਂ ਪੰਜ ਛੇ ਰਿਸ਼ਤੇ ਠੁਕਰਾਤੇ, ਮੈਨੂੰ ਪਤਾ ਕਿਹੜੀ ਗੱਲੋਂ ਠੁਕਰਾਇਆ। ਕਿਉਂ ਐਂ ਕੀ ਝਾਕੀ ਨੇ ਇਹ ਜਿਹੜੇ ਬਾਲ?
ਠੀਕ ਹੈ। ਉਹ ਮੈਂ ਕਹਿਣਾ ਤੈਨੂੰ ਨਹੀਂ ਰਿਸ਼ਤਾ ਹੁੰਦਾ, ਤੇਰੇ ਪੰਦਰਾਂ ਕਿੱਲਿਆਂ ਨੂੰ ਰਿਸ਼ਤਾ ਹੁੰਦਾ ਕਾਕਾ।
ਹਾਂ, ਉਹ ਪੰਦਰਾਂ ਨਹੀਂ, ਬੰਦੇ ਦੀ ਇੱਜ਼ਤ ਵੀ ਹੋਣੀ ਚਾਹੀਦੀ ਹੈ ਪਿੰਡ 'ਚ। ਤੇ ਮੁਰਕੀ
ਇਹ ਜਿੱਥੇ ਮੈਂ ਤੈਨੂੰ ਜਾਣਦਾ, ਤੂੰ ਮੇਰੇ ਨਾਲ ਇਹ ਗੱਲਾਂ ਤਾਂ ਨਾ ਕਰ। ਤੁਹਾਡੀ ਬੁੜੀ ਦਾ ਸੁਭਾਅ ਨੂੰ ਕੋਈ ਕੁੜੀ ਨਹੀਂ ਦੇਣੀ ਤੈਨੂੰ ਕਿਸੇ ਨੇ।
ਮੈਂ ਬੁੜੀ ਦੇ ਹਿਸਾਬ ਨਾਲ ਚੱਲਣੀ ਨਹੀਂ, ਮੈਂ ਆਪਦੀ ਮਰਜ਼ੀ ਕਰਨੀ ਹੈ। ਮੈਨੂੰ ਆ- ਮਾਮਾ ਆ ਗਿਆ, ਫੱਫੜ ਆ ਗਿਆ, ਰਿਸ਼ਤਾ ਕਰਾਉਣਾ, ਮੈਂ ਤਾਂ ਕਹਿੰਦਾ ਮੈਂ ਨਹੀਂ ਬਈ ਇਹ ਲੈਂਦਾ। ਗੱਲ ਸੁਣ,
ਉਹ ਮੈਂ ਫੋਕਾ ਰਿਸ਼ਤਾ ਨਹੀਂ ਕਰਾਉਂਦਾ, ਮੈਂ ਤਾਂ ਨਾਲ ਪੰਜਾਹ ਲੱਖ ਤੇ ਚਾਰ ਕਿੱਲੇ ਮਾਨਸਾ ਦੇ ਦਵਾਉਣਾ, ਜਿਹੜੀ ਕਰੋੜਾਂ ਦੇ ਹਿਸਾਬ ਨਾਲ ਵਿਕੂਗੀ।
ਹਾਂ, ਉਹ ਮੈਂ ਨਹੀਂ ਲੈਂਦਾ ਯਾਰ, ਇਹੋ ਜਿਹੀ ਜ਼ਮੀਨ ਮੈਂ ਨਹੀਂ ਲੈਂਦਾ, ਪੰਜ ਪੰਜਾਹ ਕਰੋੜ ਦੇ ਫਿਰ ਵੀ ਨਹੀਂ ਮੈਂ ਲੈਂਦਾ।
ਉਹ ਕੁੜੀ ਵੀ ਪੂਰੀ ਨੈਣ ਨਕਸ਼ਾਂ ਦੀ ਸੋਹਣੀ ਆ, ਥੋੜਾ ਜਿਹਾ ਰੰਗ ਪੱਕਾ।
ਨਾ ਨਾ, ਮੇਰੀ ਗੱਲ ਮੈਂ ਦੱਸਦਾ, ਮੈਂ ਬੀਏ ਚ ਪੜਦਾ, ਉੱਥੇ ਕੁੜੀ ਇੱਕ ਪੜਦੀ ਹੈ, ਸਾਡੀ ਉਹਦੇ ਨਾਲ ਸੈਟਿੰਗ ਮੈਟਿੰਗ ਹੈ।
ਹਾਂ
ਮੈਂ
ਅੱਛਾ, ਇਹ ਹੈਗਾ ਮੈਂ ਲੱਭਾ ਲੁੱਬਾ ਵਾਲਾ ਕੰਮ ਕਰਦਾ ਤੂੰ।
ਹਾਂ, ਉਹ ਲੱਭਾ ਵਾਲਾ ਨਹੀਂ ਹੁੰਦਾ, ਤੇ ਮੈਂ ਵਿੱਚ ਘਰੋਂ ਗਰੀਬ ਆ, ਉਹ ਪਿਓ ਮਰਿਆ ਹੋਇਆਗਾ, ਮੈਂ ਤਾਂ ਰਿਸ਼ਤਾ ਉਦੋਂ ਨਹੀਂ ਕਰਾਉਂਗਾ।
ਹਾਂ,
ਮੈਂ ਜੇ ਤਾਂ ਖੜਾਂਗਾ, ਮੈਂ ਕਿਹਾ ਮਾਂ, ਇਹ ਜਿਹੜੀ ਮੇਰੀ ਮਾਂ ਆ ਗਈ, ਇਹ ਬੜਾ ਜਿਹਾ ਦਾਜ ਨੂੰ ਬੜਾ ਜਿਹਾ ਮੂੰਹ ਅੜਦੀ ਹੈ, ਮੈਂ ਮਾੜਾ ਜਿਹਾ ਠੰਡੀ ਪੈ ਜੀ। ਤੂੰ ਆਏ ਆ ਤੇਰਾ
ਇਹ ਨਹੀਂ ਸ਼ੇਰਾ ਰਹਿੰਦੀ ਪੈਂਦੀ ਫਿਰ, ਇਹ ਤਾਂ ਭੁੱਲ ਜਾ ਤੂੰ।
ਰੁਪਈਆ ਤਾਂ ਪੈ ਜੂ, ਤੈਨੂੰ ਮੈਂ ਦੇ ਦੇ ਲੱਖ ਰੁਪਈਆ।
ਫੇਰ ਤਾਂ ਕੋਈ ਕਰੂਗਾ, ਦਿਮਾਗ ਦੀ ਖੇਡ ਹੈ।
ਮੈਂ ਤੇਰੇ ਸਾਹਮਣੇ ਹੱਥ ਜੋੜਦਾ, ਬਸ ਬਾਈ ਬਣ ਕੇ ਇਹੋ ਜਿਹੇ ਰਿਸ਼ਤੇ ਮੇਰੇ ਕੋਲ ਨਾ ਲਈ।
ਹਾਂ
ਤੇ ਆਹ ਕੁੜੀ ਦੀ ਗੱਲ ਛੇੜ ਲਈ, ਬੀਰੇ ਵਾਲੇ ਦੀ ਕੁੜੀ ਹੈ, ਮੇਰੇ ਨਾਲ ਪੜ੍ਹਦੀ ਹੈ, ਸਾਰੀ ਸਹਿਮਤੀ ਬਣੀ ਹੋਈ ਹੈ, ਉਹਦੇ ਘਰ ਦੇ ਰਾਜੀ ਹੈ।
ਹਾਂ,
ਬੇਬੇ ਕੋਲ ਮੈਂ ਅੱਜ ਗੱਲ ਨਹੀਂ ਛੇੜੀ।
ਉਹ ਪਿਓ ਦਾ ਉਹ ਹਾਕਮ ਹੋਇਆ ਹੋਇਆ, ਉਹਦੀ ਕੁੜੀ ਆ ਓਏ।
ਉਹ ਕੁੜੀ ਤਾਂ ਹਾਂ ਉਹਦੀ ਹੈ, ਗਾਹਾਂ ਨਾਲ ਗੱਲ ਕਰੀ।
ਨਹੀਂ ਕਰਦਾ ਫਿਰ ਮਿਲਾ ਦਾ ਮੇਚ,
ਮਲਿਆ ਦੇ ਮੇਚ, ਮੈਂ ਤਾਂ ਤੇਰਾ ਬਾਹਲਾ ਧੰਨਵਾਦ ਕਰੂੰ।
ਬਣਾ ਦਾ ਪੱਗ ਦਾ ਲੜ।
ਉਹ ਬਣਾ ਦੇ, ਮੈਂ ਤਾਂ ਤੇਰਾ ਬਾਹਲਾ ਧੰਨਵਾਦ ਕਰੂੰ।
ਲੈ ਗੱਲ ਸੁਣ ਲੈ ਮੇਰੀ, ਰੁਪਿਆ ਡੇਢ ਲੱਖ ਲਊ, ਲੱਖ ਤਾਂ ਤੇਰੀ ਮਾਂ ਹੀ ਦਿੰਦੀ ਸੀ, ਡੇਢ ਲੱਖ ਲਊ ਤੇਥੋਂ, ਤੂੰ ਉਧਰੋਂ ਤਾਂ ਕੋਈ ਮਿਲਣਾ ਨਹੀਂ।
ਹੂੰ। ਹਾਂ, ਡੇਢ ਡੇਢ ਲੱਖ ਮੈਂ ਦਿਉ ਉਦੋਂ ਜਦੋਂ ਕੁੜੀ ਮੇਰੇ ਘਰੇ ਆ ਗਈ।
ਬਣ ਗਈ ਗੱਲ।
ਹੂੰ ਹੂੰ
ਇੱਕ ਗੱਲ ਸੁਣ ਲੈ ਮੇਰੀ, ਜਿਵੇਂ ਮੈਂ ਤੁਹਾਡੀ ਬੁੜੀ ਨੂੰ ਕਹੂੰ ਉਵੇਂ ਹਮੀ ਭਰੀ ਚੱਲਿਆ ਕਰੀ।
ਹੂੰ ਮੈਂ ਤਾਂ ਹਮੀ ਭਰੀ ਚੱਲੂ, ਕਿਵੇਂ ਮਰਜ਼ੀ ਕਰ ਜਾ, ਝੂਠ ਬੋਲ, ਕੁਛ ਮਰਜ਼ੀ ਕਰ, ਮੈਨੂੰ ਤਾਂ ਉਹ ਕੁੜੀ ਚਾਹੀਦੀ ਚਾਹੀਦੀ ਹੈ।
ਲੈ ਫਿਰ ਹੱਥ ਨੇ ਪਾ ਦੇ ਪੜਾਕੇ, ਠੀਕ ਆ?
ਪਾ ਦੇ। ਹਾਂ,
ਲੈ ਹੁਣ ਮੁੱਖਰੀ ਨਾ ਪੈ ਤੂੰ, ਤੇ ਹਾਮੀ ਭਰੀ ਚੱਲੀ ਜਿਵੇਂ ਮੈਂ ਕਹੂੰਗਾ।
ਮੈਂ ਮੁੱਕਰਨ ਵਾਲਾ ਬੰਦਾ ਹੀ ਨਹੀਂ। ਹਾਂ, ਹਮੀ ਮੈਂ ਭਰੀ ਜਾਊ।
ਤੇ ਲੈ ਫਿਰ ਕਰਾਤਾ ਚੁੰਨੀ ਚੜਾ।
ਕੁੜੀ ਵਾਲੇ ਸਾਰੇ ਸਹਿਮਤ ਆ, ਕੁੜੀ ਨੂੰ ਮੈਂ ਸਾਰੀ ਗੱਲ ਅੱਜ ਹੱਥ ਨੇ ਫੋਨ ਕਰਕੇ ਦੱਸ ਦੂੰਗਾ।
ਉਹ ਮਹਾ ਸਾਹਿਬ ਬਣਾ ਤੇ ਯਾਰ, ਬਸ ਤੂੰ ਓਕੇ ਕਰ ਦੇ।
ਠੀਕ ਹੈ, ਬਾ ਓਕੇ।
ਲੈ ਫਿਰ ਲਾ ਪੈਰੀ ਹੱਥ।
ਪੈਰੀ
ਓਏ ਵੱਡਾਂ ਦੇ ਲਾਉਂਦੇ ਹੁੰਦੇ ਆ, ਆਸ਼ੀਰਵਾਦ ਦਿੰਦਾ ਤੈਨੂੰ।
ਪੈਰੀ ਉਹ ਗੱਲ ਪੈਰੀ ਹੱਥ ਉਦੋਂ ਲਾਉਂ ਜਦੋਂ ਉਹ ਲਿਆਂਦੀ ਬਹੂ ਮੇਰੀ ਵੀਰੇ, ਅਸੀਂ ਦੋਨੇ ਜੀ ਵਾਰੀ ਹੱਥ ਲਾਵਾਂਗੇ।
ਲਿਆ ਤੀ ਫਿਰ।
ਹਾਂ ਠੀਕ ਆ।
ਹਾਂ
ਆ ਫੋਨ ਆਈ ਜਾਂਦਾ ਯਾਰ ਇੱਕ ਤਾਂ,
ਉਹੀ ਹੋ ਗੱਲ, ਮੇਰੀ ਗੱਲ ਕਰਾ।
ਉਹ ਤੇਰੇ ਨਾਲ ਗੱਲ ਕਰਾਉਣ ਨੂੰ ਗਾਹਾਂ ਹੀ ਰਾਂਝਾ ਨੂੰ। ਚੱਲ ਕਰਾ ਨਾ ਕਰਾ ਦੇ, ਮੈਂ ਗੱਲਾਂ ਕਰਾ ਦੇਣਗੇ,
ਓਏ ਵਿਚੋਲਾ, ਚੱਲ ਫਿਰ ਮੈਂ ਅੱਜ ਉਹਨਾਂ ਦੇ ਵੀ ਜਾ ਕੇ ਆਉਣਾ। ਮੈਂ ਤੇਰੀਆਂ ਗੱਲਾਂ ਦੇ ਨਹੀਂ, ਪਹਿਲਾਂ ਪੁੱਛੂ ਕੁੜੀ ਨੂੰ ਜਾ ਕੇ, ਜਾਨਾ ਉਹਨਾਂ ਦੇ ਘਰੇ ਮੈਂ।
ਪੁੱਛ ਲਈ ਉਹਨਾਂ ਦੇ ਘਰੇ ਪਹਿਲਾਂ ਮੇਰੀ ਫੋਟੋ ਫੋਟੋ ਦਿਖਾ ਦੀ।
ਉਹ ਮਾਂ ਮੈਂ ਆਪੇ ਕੋਕੇ ਲਾ ਦੂੰ।
ਉਹ ਤਾਂ ਸੈਟਿੰਗ ਸਾਰੀ ਹੈਗੀ ਹੈ।
ਉਹ ਸਰਜੀਤੋ ਕੁਛ ਨਹੀਂ ਕਹਿੰਦੀ, ਉਹਦੀ ਮਾਂ ਦਾ ਨਾਂ ਸਰਜੀਤੋ ਆ, ਮੈਥੋਂ ਪੁੱਛ।
ਹਾਂ, ਮੈਨੂੰ ਤਾਂ ਭਰਾਵਾ ਕੀ ਪਤਾ ਹੈਗਾ,
ਹਾਂ ਮੈਂ ਸਾਰਾ ਵੀ ਲਿਆ ਗਿਆ, ਕੱਲੇ ਕੱਲੇ ਆਸੇ ਪਾਸੇ ਟਰੈਕਟਰ ਛੱਡਿਆ ਨਹੀਂ ਕੋਈ, ਮੇਰੇ ਵਿੱਚ ਹੋਏ ਨੇ।
ਉਹ ਤਾਂ ਤੂੰ ਪਿੰਡ 'ਚ ਤੁਰਿਆ ਫਿਰਦਾ, ਤੈਨੂੰ ਨਾਮ ਤਾਂ ਸਾਰਿਆਂ ਦਾ ਪਤੀ ਆ।
ਹਾਂ ਹਾਂ ਜਾ ਸ਼ੇਰ ਮੇਰਾ, ਤੂੰ ਆਰਾਮ ਨਾਲ ਪੈ ਜਾ, ਹੱਥ ਨੇ ਤੇਰੀ ਬੇਬੇ ਕੋਲੇ ਲਾ ਦੇ ਕੋਕੇ।
ਚੰਗਾ ਚੰਗਾ,
ਚੰਗਾ ਆ ਸੁਣ ਲਾ, ਇਹ ਨੀ ਖਹਿੜਾ ਛੱਡਦੀ ਉਹਨਾਂ ਚੱਕ, ਇਹ ਐ ਜੇ ਹੁੰਦੀਆਂ, ਇਹ ਤੇ ਨਹੀਂ ਛੱਡਦੇ ਵਿਆਹ ਤੋਂ ਪਹਿਲਾਂ ਤਾਂ ਇਹ ਖਹਿੜਾ ਨਹੀਂ ਛੱਡਦੀਆਂ ਸ਼ੇਰਾ, ਬਾਅਦ ਚ ਇਹ ਕੰਨ ਫੜਦੀਆਂ ਨੇ।
ਆ ਕੋਈ ਗੱਲ ਨਹੀਂ। ਉਹ ਵਗ ਜਾ ਵਗ ਜਾ, ਕੰਧਾਂ ਦੇ ਕੰਨ ਹੁੰਦੇ ਆ, ਵਗ ਜਾ ਬਾਈ।
ਹਾਂ ਲੈ ਉਹ ਮਿਚਕ ਮੂੰਹਾਂ ਜਿਹਾ ਵੀ ਗੱਲ ਕਰੀ ਫਿਰਦਾ, ਮੈਨੂੰ ਤਾਂ ਕੁੜੀ ਤੇ ਤਰਸ ਆਉਂਦਾ ਆ, ਲੋਲੇ ਜਿਹੇ ਨਾ ਕਰਕੇ ਬਹਿ ਗਈ ਹੈਂ।